ਵਾਹਿਗੁਰੂ ਵਾਹਿਗੁਰੂ।
ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਇਸ ਪਵਿੱਤਰ ਸ਼ੁਭ ਦਿਹਾੜੇ ਤੇ ਅਸੀਂ ਅਰਦਾਸ ਬੇਨਤੀ ਕਰਦੇ ਹਾਂ, ਵਾਹਿਗੁਰੂ ਸਾਰਿਆਂ ਨੂੰ ਖੁਸ਼ੀਆਂ ਬਖਸ਼ਣ ਜੋ ਮਾਤਾ ਗੰਗਾ ਜੀ ਨੂੰ ਬਖਸ਼ੀਆਂ ਸੀ। ਇਹ ਉਸ ਦੀ ਇਤਿਹਾਸਕ ਮਹੱਤਤਾ ਨੂੰ ਰੱਖਦੇ ਹੋਏ ਹਰ ਸਾਲ ਹੀ ਸਾਲਾਨਾ ਜੋੜ ਮੇਲਾ ਮਨਾਇਆ ਜਾਂਦਾ ਤੇ ਉਹਦੇ ਸਬੰਧ ਵਿੱਚ ਹੀ ਅਸੀਂ ਸਾਲਾਨਾ ਜੋੜ ਮੇਲਾ ਮਨਾ ਰਹੇ ਹਾਂ। ਨਗਰ ਕੀਰਤਨ ਕੱਢਿਆ ਜਾ ਰਿਹਾ ਜੇ। ਵਾਹਿਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਆਏ ਜੇ, ਨਤਮਸਤਕ ਹੋਣ ਆਏ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸੋ ਜਿਸ ਦਿਨ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਮਹਿਲ ਸਨਮਾਨਯੋਗ ਮਾਤਾ ਗੰਗਾ ਜੀ ਇਸ ਸਥਾਨ ਤੇ ਬਾਬੇ ਬੁੱਢੇ ਦੀ ਬੀੜ ਆਏ ਸਨ, ਮਿੱਸੇ ਪ੍ਰਸ਼ਾਦੇ ਲੱਸੀ ਗੰਢੇ ਆਦਿ ਲੈ ਕਰਕੇ, ਬਲਕਿ ਗੁਰੂ ਕਾ ਲੰਗਰ ਲੈ ਕੇ ਆਏ ਸੀ ਔਰ ਬਾਬਾ ਬੁੱਢਾ ਸਾਹਿਬ ਜੀ ਨੇ ਪ੍ਰਸ਼ਾਦਾ ਛਕਣ ਤੋਂ ਪਹਿਲਾਂ ਔਰ ਛਕਣ ਤੋਂ ਬਾਅਦ ਜੋ ਅਰਦਾਸ ਕੀਤੀ, ਅਰਦਾਸ ਸੁਣੀ ਦਾਤਾਰ ਪ੍ਰਭ ਹੋਏ ਕਿਰਪਾਲ। ਜੋ ਬਾਬਾ ਬੁੱਢਾ ਜੀ ਦੇ ਵੱਲੋਂ ਸੰਤਾਨ ਪ੍ਰਾਪਤੀ ਵਾਸਤੇ ਅਰਦਾਸ ਕੀਤੀ ਗਈ ਸੀ, ਵਾਹਿਗੁਰੂ ਅਕਾਲ ਪੁਰਖ ਨੇ ਤੁਠਦਿਆਂ ਹੋਇਆਂ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਗ੍ਰਹਿ ਵਿਖੇ ਸਨਮਾਨਯੋਗ ਮਾਤਾ ਗੰਗਾ ਜੀ ਦੀ ਕੁੱਖ ਤੋਂ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪ੍ਰਕਾਸ਼ ਹੋਇਆ। ਸੋ ਜਿਸ ਦਿਨ ਮਾਤਾ ਗੰਗਾ ਜੀ ਇਸ ਸਥਾਨ ਤੇ ਅਰਦਾਸ ਕਰਾ ਕੇ ਗਏ ਸਨ, ਉਸ ਦਿਨ ਦੀ ਅਰਦਾਸ ਦੀ ਇਤਿਹਾਸਕ ਮਹੱਤਤਾ ਨੂੰ ਮੁੱਖ ਰੱਖਦਿਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਮੂਹ ਸਭਾ ਸੁਸਾਇਟੀਆਂ, ਸਰਬੱਤ ਸੰਗਤਾਂ ਦੇ ਸਹਿਯੋਗ ਨਾਲ ਸਾਲਾਨਾ ਜੋੜ ਮੇਲਾ ਬੜੇ ਪਿਆਰ ਉਤਸ਼ਾਹ ਸਹਿਤ ਮਨਾਇਆ ਜਾ ਰਿਹਾ ਹੈ। ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਪੰਜ ਪਿਆਰਿਆਂ ਦੀ ਅਗਵਾਈ 'ਚ ਨਗਰ ਕੀਰਤਨ ਰਵਾਨਾ ਹੋ ਰਿਹਾ ਹੈ, ਜੋ ਵੱਖ-ਵੱਖ ਪੜਾਵਾਂ ਤੋਂ ਹੁੰਦਾ ਹੋਇਆ ਮਾਈ ਭਾਗੋ ਜੀ, ਬੀਬੀ ਵੀਰੋ ਜੀ ਦੇ ਸਥਾਨ ਤੇ ਜਾਵੇਗਾ। ਉੱਥੋਂ ਨਤਮਸਤਕ ਹੁੰਦਿਆਂ ਹੋਇਆ ਨਿੱਕੀ ਝਬਾਲ ਦੇ ਰਸਤੇ ਠੱਠੇ ਮੋੜ ਤੋਂ ਹੁੰਦਾ ਮੁੜ ਇੱਥੇ ਸੰਪੂਰਨ ਹੋਵੇਗਾ। ਸੋ ਨਗਰ ਸਾਰੀਆਂ ਹੀ ਸੰਗਤਾਂ ਜੋ ਨਗਰ ਕੀਰਤਨ ਵਿੱਚ ਹੁੰਮ ਹੁਮਾ ਕੇ ਪਹੁੰਚੀਆਂ ਨੇ, ਸਾਰਿਆਂ ਨੂੰ ਜਿੱਥੇ ਵਧਾਈਆਂ ਨੇ, ਉੱਥੇ ਵੱਖ-ਵੱਖ ਟੀਵੀ ਚੈਨਲਾਂ ਦੇ ਮਾਧਿਅਮ ਰਾਹੀਂ ਦਰਸ਼ਨ ਦੀਦਾਰ ਕਰ ਰਹੀਆਂ ਸਰਬੱਤ ਸੰਗਤਾਂ ਨੂੰ ਬਹੁਤ-ਬਹੁਤ ਮੁਬਾਰਕਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਲਾਨਾ ਜੋੜ ਮੇਲੇ ਦੀ ਸੰਗਤਾਂ ਆ ਵੱਲੋਂ ਸਭ ਤੋਂ ਸਾਨੂੰ ਪਹਿਲਾਂ ਬਹੁਤ ਬਹੁਤ ਸੰਗਤਾਂ ਨੂੰ ਵਧਾਈਆਂ ਜੀ। ਤੇ ਸਾਨੂੰ ਦੂਰੋਂ ਨੇੜੇ ਲੱਖਾਂ ਦੀ ਬਾਅਦ ਪਹੁੰਚ ਰਹੀ ਨੇ, ਉਹਨਾਂ ਵਾਸਤੇ ਰਹਿ ਕੇ ਪ੍ਰਬੰਧ ਕੀਤੇ ਆ ਜੀ।
ਤੇ ਸੰਗਤਾਂ ਦੇ ਸਹਿਯੋਗ ਨਾਲ ਲੰਗਰ ਚੱਲ ਰਹੇ ਸਾਰੇ ਥਾਵਾਂ ਤੇ, ਤੇ ਹੋਰ ਵੀ ਜਿਹੜੇ ਅਸੀਂ ਵੱਧ ਤੋਂ ਵੱਧ ਸੇਵਾਵਾਂ ਕਰ ਰਹੇ ਹਾਂ।
ਸੰਗਤਾਂ ਦੀ ਰਿਹਾਇਸ਼ ਦੀ, ਖਾਣੇ ਦੀ ਪ੍ਰਬੰਧ ਦੀ, ਲੰਗਰਾਂ ਦਾ ਕਿਵੇਂ ਪ੍ਰਬੰਧ ਹੈ?
ਅਸੀਂ ਤੇ ਲੰਗਰਾਂ ਸੇਵਾਵਾਂ ਦੇ ਸਾਰੀਆਂ ਕਰਕੇ ਸਕੂਲਾਂ ਦੇ ਵਿੱਚ ਕੀਤਾ ਨਾਲ ਪ੍ਰਬੰਧ ਜੀ। ਥੱਲੇ ਬੇਸਮੈਂਟ ਅੰਦਰ ਵਿਛਾਈ ਕਰਾਈ ਆ, ਦੋ ਬੇਸਮੈਂਟਾਂ ਉੱਤੇ ਨਾਲ ਕੂਲਰ ਲਾਏ ਆ, ਪੱਖੇ ਲਾਏ ਆ ਸਾਰੇ ਥਾਵਾਂ ਤੇ।
ਕਿੰਨੀ ਕੁ ਸੰਗਤ ਪਹੁੰਚ ਚੁੱਕੀ, ਕਿੰਨੀ ਆਈਡੀਆ?
ਸਾਡੇ ਘਰ 4-5 5 ਲੱਖ ਤੋਂ ਤਾਂ ਦਾ 5-7 ਲੱਖ, 7 ਲੱਖ ਦੇ ਕਰੀਬ।
ਕੀ ਬੇਨਤੀ ਕਰਨੀ ਚਾਹੁੰਦੇ ਸੰਗਤਾਂ ਨੂੰ?
ਅਸੀਂ ਬੇਨਤੀ ਕਰਦੇ ਵੀ ਸ਼ਰਧਾ ਭਾਵਨਾ ਨਾਲ ਮੱਥਾ ਟੇਕਣਾ ਹੋਏ ਸੀ। ਜਿਹੜੇ ਆ ਬੱਚੇ ਟਰੈਕਟਰ ਤੇ ਹੁੱਲੜਬਾਜ਼ੀ ਕਰਦੇ ਆ ਤੇ ਟਰੈਕਟਰ ਟਰਾਲੀਆਂ ਲਾ ਕੇ ਕਰਦੇ, ਉਹ ਨਹੀਂ ਚਾਹੀਦਾ। ਤੇ ਸ਼ਾਂਤੀ ਨਾਲ ਹੀ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ, ਬਾਬਾ ਬੁੱਢਾ ਸਾਹਿਬ ਜੀ ਦੀਆਂ, ਤੇ ਪਿੰਡ ਭਾਵਨਾ ਰਹੀਏ ਸਾਰੇ ਜੀ, ਤੇ ਅੰਮ੍ਰਿਤ ਪਾਨ ਕਰੀਏ ਤੇ ਗੁਰੂ ਵਾਲੇ ਬਣੀਏ। 7 ਤਰੀਕ ਨੂੰ ਅੰਮ੍ਰਿਤ ਪਾਨ ਕਰਾਇਆ ਜਾ। ਸੰਗਤਾਂ ਨੂੰ ਬੇਨਤੀ ਹੈ, ਵੱਧ ਤੋਂ ਵੱਧ ਅੰਮ੍ਰਿਤ ਪਾਨ ਕਰੀਏ ਤੇ ਗੁਰੂ ਵਾਲੇ ਬਣੀਏ।